ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਵੀਡੀਓ 'ਚ ਵੀਰੇ ਆਪਾਂ ਨੇ ਗੱਲ ਕਰਨੀ ਆ ਵੀ ਕਿੰਨੇ ਦੁੱਧ ਮਗਰ ਕਿੰਨੀ ਫੀਡ ਆ ਜਿਹੜੀ ਉਹ ਆਪਾਂ ਨੂੰ ਪਾਉਣੀ ਚਾਹੀਦੀ ਆ, ਕਿਉਂਕਿ ਬਹੁਤ ਵੀਰਾਂ ਦੇ ਇਹ ਸਵਾਲ ਹੁੰਦੇ ਨੇ, ਆਪਾਂ ਨੂੰ ਪਤਾ ਨਹੀਂ ਹੁੰਦਾ। ਕਈ ਵਾਰ ਆਪਾਂ ਕੀ ਕਰਦੇ ਆ, ਗਾਂ ਆਪਣੀ ਵੱਧ ਦੁੱਧ ਤੇ ਚੱਲਦੀ ਹੁੰਦੀ ਆ, ਸੂ ਕੇ ਆਪਾਂ ਉਹਨੂੰ ਫੀਡ ਆ ਜਿਹੜੀ ਘੱਟ ਪਾਈ ਜਾਂਦੇ ਹਾਂ, ਕਿਉਂਕਿ ਗਾਂ ਦੀ ਜਿੰਨੀ ਕਪੈਸਿਟੀ ਆ ਦੁੱਧ ਤਾਂ ਉਹਨਾਂ ਓਨਾ ਕੱਢੀ ਜਾਣਾ, ਚਾਹੇ ਉਹਨੂੰ ਫੀਡ ਆ ਤੁਸੀਂ ਘੱਟ ਪਾ ਦਿਓ। ਮੁੜ ਕੇ ਪ੍ਰੋਬਲਮ ਆ ਜਾਂਦੀ ਆ, ਉਹ ਲਿੱਸੀ ਹੋਣ ਲੱਗ ਜਾਂਦੀ ਆ, BCS level ਘੱਟ ਜਾਂਦਾ। ਆਪਾਂ ਨੇ ਤੁਹਾਡੇ ਨਾਲ ਵੀਡੀਓ 'ਚ ਇਹੀ ਗੱਲ ਕਰਨੀ ਆ ਵੀ ਕਿੰਨੇ ਦੁੱਧ ਮਗਰ ਕਿੰਨੀ ਫੀਡ ਆ ਜਿਹੜੀ ਪਾਉਣੀ ਚਾਹੀਦੀ ਆ। ਬਾਕੀ ਆਪਾਂ ਨੇ ਗੱਲ ਉਹ ਕਰਨੀ ਆ ਜਿਨ੍ਹਾਂ ਵੀਰਾਂ ਦੇ ਘਰੇ ਪਸ਼ੂ ਬੰਨ੍ਹ ਕੇ ਰੱਖੇ ਹੋਏ ਨੇ 30 ਕਿਲੋ ਤੱਕ, ਠੀਕ ਆ ਨਾ। ਆਪਾਂ ਨਾ 40 ਵਾਲੀ ਦੀ ਗੱਲ ਕਰਨੀ ਆ, ਨਾ 50 ਵਾਲੀ ਦੀ, ਕਿਉਂਕਿ ਉਹ ਬਰੀਡ ਵਾਲਾ ਸਿਸਟਮ ਹੁੰਦਾ, ਕਿਉਂਕਿ ਜਿਹੜੀ ਗਾਂ ਬਰੀਡ ਵਾਲੀ ਹੋਊ ਉਹਦੀ ਕਪੈਸਿਟੀ ਆਟੋਮੈਟਿਕਲੀ ਵੱਧ ਹੋਣੀ ਆ। ਜ਼ਰੂਰੀ ਨਹੀਂ ਹੈਗਾ ਵੀ 50 ਕਿਲੋ ਵਾਲੀ ਜਿਹੜੀ ਗਾਂ ਆਪਣੀ ਉਹ 20-25 ਕਿਲੋ ਫੀਡ ਖਾਂਦੀ ਹੋਊਗੀ। ਉਹਦਾ ਸਾਈਲੇਜ ਇਨਟੇਕ ਜ਼ਿਆਦਾ ਹੁੰਦਾ, ਉਹਦਾ ਡਰਾਈ ਮੈਟਰ ਪੂਰਾ ਕਰਨ ਲਈ ਅਚਾਰ ਪਾਉਣਾ ਹੀ ਪੈਂਦਾ। ਹਰੇ ਚਾਰੇ ਨਾਲ ਉਹਦਾ ਡਰਾਈ ਮੈਟਰ ਆ ਜਿਹੜਾ ਪੂਰਾ ਨਹੀਂ ਹੁੰਦਾ। ਉਹ ਆਪਾਂ ਡਰਾਈ ਮੈਟਰ ਤੇ ਜ਼ਰੂਰ ਬਣਾਵਾਂਗੇ ਵੀ ਡਰਾਈ ਮੈਟਰ ਕੀ ਹੁੰਦਾ, ਕਿ ਆਪਣਾ ਪਸ਼ੂ ਆ ਜਿਹੜਾ ਉਹ ਡਰਾਈ ਮੈਟਰ ਦੇ ਆਧਾਰ ਤੇ ਹੀ ਆਪਾਂ ਨੂੰ ਦੁੱਧ ਆ ਜਿਹੜਾ ਉਹ ਦਿੰਦਾ ਹੁੰਦਾ। ਉਹਦੇ ਸਰੀਰ ਵਾਸਤੇ ਕਿੰਨਾ ਡਰਾਈ ਮੈਟਰ ਚਾਹੀਦਾ ਤੇ ਉਹਦੇ ਕਿੰਨੇ ਦੁੱਧ ਤੇ ਕਿੰਨਾ ਡਰਾਈ ਮੈਟਰ ਚਾਹੀਦਾ, ਇਹ ਤੁਹਾਨੂੰ ਆਪਾਂ ਨੈਕਸਟ ਵੀਡੀਓ 'ਚ ਦੱਸਾਂਗੇ। ਅੱਜ ਦੀ ਵੀਡੀਓ 'ਚ ਆਪਾਂ ਨੇ ਇਹੀ ਗੱਲ ਕਰਨੀ ਆ ਵੀ ਕਿੰਨੇ ਦੁੱਧ ਮਗਰ ਕਿੰਨੀ ਫੀਡ ਪਾਉਣੀ ਚਾਹੀਦੀ ਆ। ਨਾਰਮਲ ਗਾਂ ਦੀ ਆਪਾਂ ਗੱਲ ਕਰਦੇ ਆ, 30 ਲੀਟਰ ਤੱਕ ਗਾਂ ਦੀ, 15 ਕਿਲੋ, 14-15 ਕਿਲੋ ਤੱਕ ਮੱਝ ਦੀ, ਕਿਉਂਕਿ ਇਹ ਚੀਜ਼ ਆਪਾਂ ਨੇ ਪ੍ਰੈਕਟੀਕਲ ਕਰੀ ਹੋਈ ਆ। 27 ਕਿਲੋ ਤੱਕ ਆਪਣੇ ਕੋਲ ਗਾਂ ਰਹੀ ਹੋਈ ਆ ਤੇ 14-15 ਕਿਲੋ ਤੱਕ ਆਪਣੇ ਕੋਲ ਮੱਝ ਰਹੀ ਹੋਈ ਆ। ਐਂ ਆ, ਆਪਾਂ ਵੱਧ ਦੀ ਗੱਲ ਤਾਂ ਨਹੀਂ ਕਰਦੇ ਕਿਉਂਕਿ ਆਪਾਂ ਨੇ ਜਦ ਵੱਧ ਦੁੱਧ ਵਾਲੀ ਰੱਖਾਂਗੇ, ਉਹ ਤੇ ਪ੍ਰੈਕਟੀਕਲ ਕਰਾਂਗੇ, ਫੇਰ ਗੱਲ ਕਰਾਂਗੇ, ਠੀਕ ਆ ਨਾ। ਕਿ ਜਿਹੜੇ ਵੀਰ ਆਮ ਘਰਾਂ 'ਚ ਪਸ਼ੂ ਰੱਖਦੇ ਨੇ, ਕਈ ਵਾਰ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਵੀ ਗਾਂ ਜਦੋਂ ਸੂ ਪਈ, ਉਹਨੇ ਆਟੋਮੈਟਿਕਲੀ ਦੁੱਧ ਕੱਢਣਾ ਹੀ ਕੱਢਣਾ, ਚਾਹੇ ਉਹਨੂੰ ਤੁਸੀਂ ਫੀਡ ਘੱਟ ਪਾ ਦਿਓ। ਕਈ ਵੀਰ ਕਹਿੰਦੇ ਨੇ ਅਸੀਂ ਤਾਂ 5-6 ਕਿਲੋ ਫੀਡ ਪਾਉਂਦੇ ਆ, 17-18 ਕਿਲੋ ਦੁੱਧ ਆ ਜਿਹੜੀ ਉਹ ਗਾਂ ਦੇਈ ਜਾਂਦੀ ਆ, ਮੁੜ ਕੇ ਲਿੱਸੀ ਹੋਣ ਲੱਗ ਜਾਂਦੀ ਆ। ਆਪਾਂ ਜ਼ਰੂਰੀ ਨਹੀਂ ਹੁੰਦਾ ਵੀ ਮਿਨਰਲ ਮਿਕਸਚਰ ਦੀ ਡੈਫੀਸ਼ੈਂਸੀ ਨਾਲ ਹੀ ਪਸ਼ੂ ਗੱਭਣ ਨਹੀਂ ਰਹਿੰਦਾ। ਜਦੋਂ ਉਹ 'ਚ ਊਰਜਾ ਦੀ, ਪ੍ਰੋਟੀਨ ਦੀ ਘਾਟ ਹੁੰਦੀ ਆ ਜਾਂ ਉਹ ਲਿੱਸੀ ਹੋਣ ਲੱਗ ਜਾਂਦੀ ਆ, ਉੱਥੇ ਵੀ ਗੱਭਣ ਰਹਿਣ 'ਚ ਪ੍ਰੋਬਲਮ ਆਉਂਦੀ ਆਉਂਦੀ ਆ। ਮੱਝਾਂ ਦੀ ਤਾਂ ਗੱਲ ਕਰੀਏ ਵੀ ਮੱਝਾਂ ਦਾ ਤਾਂ ਹੁੰਦਾ ਅੱਧਾ, ਕਿਉਂਕਿ ਹਰੇਕ ਫੀਡ ਫਾਰਮੂਲੇਸ਼ਨ ਅਲੱਗ ਹੁੰਦੀ ਆ ਹਰੇਕ ਦਾ ਪਸ਼ੂ। ਮੈਂ ਨਾਨ ਬਰੀਡ ਦੀ ਗੱਲ ਕਰਦਾ, ਆਪਾਂ ਹੁਣ ਬਰੀਡ 'ਚ ਵੀ 30-30, 35-35 ਕਿਲੋ ਮੱਝਾਂ ਦੁੱਧ ਦਿੰਦੀਆਂ ਨੇ, ਠੀਕ ਆ ਨਾ। ਜੇ ਅਸੀਂ ਵੀ 15 ਕਿਲੋ ਤੱਕ ਵੀ ਕੋਈ ਵੀ ਨਾਰਮਲ ਮੱਝ ਆ, ਉਹਨੂੰ ਤੁਸੀਂ ਅੱਧ ਫੀਡ ਪਾਉਣੀ ਆ। ਮੰਨ ਲਓ ਉਹਦਾ 15 ਕਿਲੋ ਦੁੱਧ ਆ ਤਾਂ 7.5 ਕਿਲੋ ਫੀਡ ਪੈਣੀ ਓ ਪੈਣੀ ਆ ਉਹਨੂੰ। ਜੇ ਆਪ ਕਿਉਂ ਜਿਨ੍ਹਾਂ ਕੋਲ ਹਰਾ ਚਾਰਾ, ਚਾਹੇ ਮੱਝ ਆ ਚਾਹੇ ਗਾਂ, ਕਿਉਂਕਿ ਹਰੇ ਚਾਰੇ ਨਾਲ ਡਰਾਈ ਮੈਟਰ ਪੂਰਾ ਕਰਨਾ ਥੋੜ੍ਹਾ ਜਿਹਾ ਔਖਾ ਹੁੰਦਾ। ਜੇ ਆਪਾਂ ਅੱਧਾ ਪੌਣਾ ਕਿਲੋ ਫੀਡ ਵੱਧ ਪਾ ਦਾਂਗੇ, ਕੋਈ ਚੱਕਰ ਨਹੀਂ ਹੁੰਦਾ, ਆਪਣੇ ਪਸ਼ੂ ਦੀ ਸਿਹਤ ਨੂੰ ਨਹੀਂ ਲੱਗਦੀ ਆ। ਨਾ ਵੀਰਾਂ ਕੋਲ ਅਚਾਰ ਪਾਇਆ ਹੁੰਦਾ, ਬਰੀਡ ਵਾਲੀਆਂ ਗਾਵਾਂ ਨੇ, ਉਹ ਤਾਂ ਫਿਰ ਦੁੱਧ ਦੇਣਾ ਹੀ ਦੇਣਾ, ਠੀਕ ਆ ਨਾ। ਅਚਾਰ 'ਚ ਡਰਾਈ ਮੈਟਰ ਆ ਜਿਹੜਾ ਉਹ ਜ਼ਿਆਦਾ ਹੁੰਦਾ, 30 ਤੋਂ 35%। ਜੇ ਵਧੀਆ ਸਾਈਲੇਜ ਆ ਤੁਹਾਡਾ, 30 ਤੋਂ 35% ਸਾਈਲੇਜ 'ਚ ਡਰਾਈ ਮੈਟਰ ਆ ਜਿਹੜਾ ਹੁੰਦਾ, ਹਰੇ 'ਚ ਓਨਾ ਨਹੀਂ ਹੁੰਦਾ। ਜੇ ਹਰੇ ਤੋਂ ਡਰਾਈ ਮੈਟਰ ਪੂਰਾ ਕਰਨਾ, ਫਿਰ ਹਰਾ ਖਿਲਾਉਣਾ ਬਹੁਤ ਪਊ, ਓਨਾ ਪਸ਼ੂ ਨੇ ਖਾਣਾ ਨਹੀਂ, ਬਿਮਾਰ ਹੋਊ। ਆਪਾਂ ਹੁਣ ਫੀਡ ਦੀ ਗੱਲ ਕਰੀਏ, ਮੱਝ ਦਾ ਤਾਂ ਤੁਹਾਨੂੰ ਦੱਸਤਾ ਅੱਧ, ਠੀਕ ਆ ਨਾ, 15 ਕਿਲੋ ਤੱਕ। ਤੇ ਜਿਹੜੀਆਂ ਗਾਵਾਂ ਨੇ ਉਹਨਾਂ ਦੇ 1 ਕਿਲੋ ਦੁੱਧ ਮਗਰ 400 ਗ੍ਰਾਮ ਫੀਡ ਪੈਣੀ ਆ। ਤਾਂ ਹੀ ਆਪਾਂ ਤੁਹਾਨੂੰ ਕਹਿੰਦੇ ਹੁੰਦੇ ਆ ਵੀ ਕੰਡਾ 3000 3500 ਦਾ ਹੀ ਆਉਂਦਾ, ਜੇ ਤੁਸੀਂ ਲੈ ਆਏਂਗੇ ਉਹ ਕੋਈ ਚੱਕਰ ਨਹੀਂ। ਉਹਦੇ ਨਾਲ ਜਾਣੀ ਕਿ ਸੌਖਾ ਕੰਮ ਬਹੁਤ ਹੋ ਜਾਂਦਾ, ਦੁੱਧ ਵੀ ਤੋਲਿਆ ਜਾਂਦਾ ਪਸ਼ੂ ਦਾ ਕਿੰਨਾ, ਤੇ ਉਹਦੇ ਹਿਸਾਬ ਨਾਲ ਉਹਨੂੰ ਫੀਡ ਵੀ ਪਾਈ ਜਾਂਦੀ ਆ। ਤੇ ਕਈ ਵੀਰ ਆਪਾਂ ਨੂੰ ਪੁੱਛਦੇ ਨੇ, ਹੁਣ ਆਪਾਂ ਅਗਲੀ ਵੀਡੀਓ 'ਚ ਇੱਕ ਡਰਾਈ ਮੈਟਰ ਤੇ ਦੱਸਾਂਗੇ ਵੀ ਕਿਵੇਂ ਕੱਢਣਾ ਪਸ਼ੂ ਦਾ, ਕੀ ਹੁੰਦਾ, ਤੇ ਬਾਕੀ ਤੂੜੀ ਦੀ ਵੀ ਗੱਲ ਕਰਾਂਗੇ ਵੀ ਇੱਕ ਪਸ਼ੂ ਨੂੰ ਕਿੰਨੀ ਤੂੜੀ ਆ ਜਿਹੜੀ ਉਹ ਪਾਉਣੀ ਚਾਹੀਦੀ ਆ। ਤੇ ਹੁਣ ਆਪਾਂ ਮੱਝਾਂ ਦੀ ਫੀਡ ਦੀ ਗੱਲ ਕਰੀ, ਮੱਝਾਂ ਦੀ ਤਾਂ ਕਰਤੀ, ਸੌਰੀ, ਗਾਵਾਂ ਦੀ ਫੀਡ ਦੀ ਗੱਲ ਕਰੀਏ ਤਾਂ 1 ਕਿਲੋ ਦੁੱਧ ਮਗਰ 400 ਗ੍ਰਾਮ। ਜਿੰਨਾ ਦੁੱਧ ਗਾਂ ਦਾ ਬਣ ਗਿਆ, ਸਪੋਜ਼ ਕਰ ਲਓ ਜਿੰਨਾ ਵੀ ਮੰਨ ਲਓ 20 ਕਿਲੋ ਆ ਗਾਂ ਦਾ ਦੁੱਧ, 4 ਦੂਣੀ 8 ਕਿਲੋ ਫੀਡ ਉਹਨੂੰ ਉਹਦੇ ਦੁੱਧ ਲਈ ਪੈਣੀ ਆ, ਤੇ 1 ਕਿਲੋ ਐਕਸਟਰਾ ਤੁਸੀਂ ਪਾਉਣੀ ਆ ਉਹਦੇ ਸਰੀਰ ਵਾਸਤੇ, ਜੇ ਤੁਸੀਂ ਸਾਈਲੇਜ ਨਹੀਂ ਪਾਉਂਦੇ, ਜੇ ਤੁਹਾਡੇ ਕੋਲ ਹਰਾ ਚਾਰਾ। ਜਿਨ੍ਹਾਂ ਕੋਲ ਹਰਾ ਚਾਰਾ ਨਹੀਂ ਹੈਗਾ ਵੀ ਸਾਈਲੇਜ ਆ, ਉਹ 20 ਕਿਲੋ ਵਾਲੀ, 25 ਕਿਲੋ ਵਾਲੀ 7 ਕੁ ਕਿਲੋ ਫੀਡ ਤੇ ਹੀ ਚੋਈ ਜਾਂਦੇ ਨੇ, ਕਿਉਂਕਿ ਉਹਦਾ ਡਰਾਈ ਮੈਟਰ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਅਚਾਰ ਪੂਰਾ ਕਰ ਦਿੰਦਾ। ਉਹ ਐਕਸਟਰਾ ਵੀ ਤਾਂ ਪਾਉਣੀ ਪੈਂਦੀ ਆ ਉਹਦੇ ਸਰੀਰ ਵਾਸਤੇ, ਕਿਉਂਕਿ ਆਪਾਂ ਹਰਾ ਚਾਰਾ ਪਾਉਂਦੇ ਹੁੰਦੇ ਆ। ਤੇ 400 ਗ੍ਰਾਮ 1 ਕਿਲੋ ਦੁੱਧ ਮਗਰ ਫੀਡ, ਤੇ ਜਿੰਨੀ ਫੀਡ ਬਣ ਗਈ ਦੁੱਧ ਦੀ, ਉਹ ਤੋਂ 1 ਕਿਲੋ ਐਕਸਟਰਾ ਉਹਦੇ ਸਰੀਰ ਵਾਸਤੇ ਜ਼ਰੂਰ ਪਾਇਆ ਕਰੋ। ਇਹਦੇ ਨਾਲ ਤੁਹਾਡਾ ਪਸ਼ੂ ਦੁੱਧ ਵੀ ਦਊ, ਸਿਹਤਮੰਦ ਵੀ ਰਹੂਗਾ ਤੇ ਉਹਦਾ ਲਿੱਸਾ ਵੀ ਨਹੀਂ ਹੋਊ, BCS level ਵੀ ਨਹੀਂ ਘਟੂ। ਕਈ ਵਾਰ ਗਾਂ ਵੀ ਦੁੱਧ ਦੇ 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 ਖਰ ਖਰ ਕਮਜ਼ੋਰ ਹੋ ਜਾਂਦੀ ਆ, ਉਨੀ ਖੁਰਾਕ ਆਪਾਂ ਪਾਉਂਦੇ ਨਹੀਂ ਹੈਗੇ, ਮੁੜ ਕੇ ਉਹ ਤੋਂ ਸ਼ਾਈਨਿੰਗ ਵੀ ਘਟਣ ਲੱਗ ਜਾਂਦੀ ਆ। ਤੇ ਅੱਜ ਦੀ ਵੀਡੀਓ 'ਚ ਆਪਾਂ ਨੇ ਇਹੀ ਗੱਲ ਕਰਨੀ ਸੀਗੀ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਦੇਖੋ ਵੀਰੇ, ਜੇ ਤਾਂ ਬਰੀਡ ਆ, ਬਰੀਡ ਦਾ ਤਾਂ ਤੁਹਾਨੂੰ ਪਤਾ ਉਹਦਾ ਅਲੱਗ ਸਿਸਟਮ ਹੁੰਦਾ, ਠੀਕ ਆ ਨਾ। ਆਪਾਂ ਉਨੀ ਕੁ ਹੀ ਗੱਲ ਕਰਦੇ ਆ ਜਾਂ ਉਹ ਟੌਪਿਕ ਤੇ ਹੀ ਵੀਡੀਓ ਬਣਾਉਂਦੇ ਆ ਜੋ ਚੀਜ਼ ਆਪਾਂ ਪ੍ਰੈਕਟੀਕਲ ਕਰੀ ਹੁੰਦੀ ਆ ਜਾਂ ਕਰ ਰਹੇ ਹੁੰਦੇ ਆ, ਠੀਕ ਆ ਨਾ। ਕਈ ਵੀਰਾਂ ਨੂੰ ਨਹੀਂ ਪਤਾ ਲੱਗਦਾ, ਕਈ ਵਾਰ ਆਪਾਂ ਕੀ ਕਰਦੇ ਆ ਵੀ ਦੁੱਧ ਓਨਾ ਹੁੰਦਾ ਨਹੀਂ, ਫੀਡ ਵੱਧ ਪਾਈ ਜਾਂਦੇ ਆ, ਉਹ ਵੀ ਕਾਰਨ ਹੁੰਦਾ ਨਾ ਗੱਭਣ ਰਹਿਣ ਦਾ ਜਾਂ ਮੋਕ ਮਾਰਨ ਦਾ। ਕਈ ਵਾਰ ਆਪਾਂ ਉਹਦੇ ਦੁੱਧ ਤੋਂ ਵੱਧ ਉਹਨੂੰ ਅਨਾਜ ਜਾਂ ਫੀਡ ਆ ਜਿਹੜੀ ਪਾਈ ਜਾਂਦੇ ਆ। ਕਈ ਵਾਰ ਦੁੱਧ ਵੱਧ ਹੁੰਦਾ, ਆਪਾਂ ਫੀਡ ਘੱਟ ਪਾਈ ਜਾਂਦੇ ਆ, ਉਹ ਵੀ ਬਹੁਤ ਵੱਡਾ ਕਾਰਨ ਆ। ਜ਼ਰੂਰੀ ਨਹੀਂ ਹੁੰਦਾ ਵੀ ਹਰੇਕ ਰਿਪੀਟਰ ਪਸ਼ੂ ਦਾ ਜਿਹੜਾ ਕਾਰਨ ਆ ਉਹ ਮਿਨਰਲ ਮਿਕਸਚਰ ਦੀ ਡੈਫੀਸ਼ੈਂਸੀ ਹੀ ਹੁੰਦੀ ਆ।
ਕੀ ਐਂ ਆ ਯਾਰ, ਹੁਣ ਮੌਸਮ ਆ, ਜੇ ਤੁਸੀਂ ਅੱਧਾ ਕਿਲੋ ਫੀਡ ਵੱਧ ਵੀ ਪਾ ਦੋਗੇ, ਉਹਨੇ ਉਹੋ ਜਿਹਾ ਤੁਹਾਨੂੰ ਦੁੱਧ ਦੇਈ ਜਾਣਾ, ਕਿਉਂਕਿ ਹੁਣ ਮੌਸਮ ਆ ਜਿਹੜਾ ਇਹਨਾਂ ਦੇ ਅਨੁਕੂਲ ਹੋ ਗਿਆ ਗਾਵਾਂ ਦੇ, ਠੀਕ ਆ ਨਾ। ਨਾ ਫੀਡ ਵੱਧ ਪਾਓ, ਨਾ ਘੱਟ ਪਾਓ। ਜੇ ਸਾਇਲੇਜ ਨਹੀਂ ਪਾਉਂਦੇ, 400 ਗ੍ਰਾਮ 1 ਕਿਲੋ ਦੁੱਧ ਮਗਰ, ਮੁੜ ਕੇ 1 ਕਿਲੋ ਉਹਦੇ ਸਰੀਰ ਵਾਸਤੇ। ਜੇ ਸਾਇਲੇਜ ਪਾਉਂਦੇ ਹੋ, ਫਿਰ 6-7 ਕਿਲੋ ਫੀਡ ਵੀ ਬਹੁਤ ਹੋ ਜਾਂਦੀ ਆ। ਕਈ ਵੀਰ, ਇੱਕ ਵੀਰ ਦਾ ਆਪਾਂ ਨੂੰ ਮੈਸੇਜ ਵੀ ਆਇਆ ਸੀਗਾ, ਉਹ 25 ਕਿਲੋ ਵਾਲੀ ਨੂੰ 8.5 ਕਿਲੋ ਫੀਡ ਪਾਉਂਦੇ ਸੀ, 25 ਕਿਲੋ ਹੀ ਅਚਾਰ ਪਾਉਂਦੇ ਸੀ। ਉਹ ਕਹਿੰਦਾ ਮੋਕ ਨਹੀਂ ਹਟਦੀ। ਉਹ ਵੀਰ ਦਾ ਇਹੀ ਕਾਰਨ ਹੋ ਸਕਦਾ, 2 ਕਿਲੋ ਕਹਿੰਦੇ ਅਸੀਂ ਤੂੜੀ ਪਾਉਂਦੇ ਸੀ। ਕਾਰਨ ਹੋ ਸਕਦਾ ਵੀ ਉਹ ਤੂੜੀ ਘੱਟ ਪਾ ਰਹੇ ਨੇ 2 ਕਿਲੋ ਜਾਂ ਸਾਇਲੇਜ ਜ਼ਿਆਦਾ ਪਾ ਰਹੇ ਨੇ, ਠੀਕ ਆ। ਫੀਡ 8.5 ਕਿਲੋ ਠੀਕ ਆ 25 ਕਿਲੋ ਵਾਲੇ ਨੂੰ, 9 ਕਰ ਦੇਣ ਜਾਂ ਮਾੜਾ ਜਿਹਾ ਬਸ ਦਿਮਾਗ 'ਚ ਰੱਖ ਲਿਆ ਕਰੋ, ਕੰਡਾ ਲੈ ਆਓ ਯਾਰ ਇੱਕ ਵਜਨ ਕਰਨੇ ਵਾਲਾ, ਤੁਹਾਡਾ ਬਹੁਤ ਸੌਖਾ ਤਰੀਕਾ ਹੋ ਜੂ। ਜਿਉਂ-ਜਿਉਂ ਤੁਸੀਂ ਫਾਰਮ ਅੱਗੇ ਵਧਾਉਣਾ ਆਪਣਾ, ਠੀਕ ਆ ਨਾ, ਤੁਹਾਨੂੰ ਪਤਾ ਲੱਗਦਾ ਰਹੂਗਾ। ਡੇਲੀ ਆਪਾਂ ਕੋਈ ਨਾ ਕੋਈ ਤੁਹਾਡੇ ਨਾਲ ਗੱਲ ਸ਼ੇਅਰ ਕਰਦੇ ਹੁੰਦੇ ਆ। ਅੱਜ ਦੀ ਵੀਡੀਓ 'ਚ ਆਪਾਂ ਨੇ ਇਹੀ ਗੱਲ ਕਰਨੀ ਸੀ। ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਦੇ ਹਾਂ ਨੈਕਸਟ ਵੀਡੀਓ 'ਚ।